ਇੱਥੇ ਤਕਰੀਬਨ ਦਸ ਘਰ ਸੀ, ਇਹ ਘਰ ਦੇ ਤੱਕ ਸਾਰੇ ਰੁੜ ਚੁੱਕਿਆ।
ਹੂੰ
ਬਾਕੀ ਦੇ ਸਾਡਾ ਤਾਂ ਜਿੰਨਾ ਸਾਰੇ ਡੇਰਿਆਂ ਦਾ ਸਮਾਨ ਸੀ, ਦਸ ਦਸ ਫੁੱਟ ਪਾਣੀ ਚੱਲਦਾ ਸੀ, ਸਮਾਨ ਵਿੱਚ ਹੀ ਡੁੱਬ ਗਿਆ ਜੀ ਤੇ ਸਾਰਾ ਗਲ ਗੁਲ ਗਿਆ ਜੀ।
ਹੂੰ ਹੂੰ
ਕੁਝ ਨਹੀਂ ਨਿਕਲਿਆ, ਫਰਨੀਚਰ ਦਾ ਸਮਾਨ ਹੋਇਆ, ਇਨਵੇਟਰ ਹੋਏ, ਜਿੰਨਾ ਵੀ ਇਹ ਤੋਂ ਲੈ ਕੇ ਜੜ ਤੱਕ ਇੱਕ ਚਮਚਾ ਤੱਕ ਨਹੀਂ ਨਿਕਲਿਆ ਜੀ ਸਾਡੇ ਕੋਲ। ਹੁਣ ਤੁਸੀਂ ਤੇ ਰਹਿ ਰਹੇ ਹਾਂ, ਤੁਸੀਂ ਦੇ ਉੱਪਰ ਬਸ ਰਾਸ਼ਨ ਆਉਂਦਾ, ਬਾਕੀ ਇਹ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਵਾਲਾ ਨਹੀਂ ਪਹੁੰਚਿਆ ਜੀ ਸਾਡੇ ਕੋਲ, ਸਰਕਾਰ ਵੱਲੋਂ ਨਹੀਂ ਕੋਈ ਵੀ ਆਇਆ।
ਕੋਈ ਸੰਸਥਾ ਇੱਥੇ ਅ, ਇੱਕ ਤਾਂ ਲੋਕਾਂ ਨੂੰ ਪਤਾ ਨਹੀਂ ਹੈ ਇਸ ਲੋਕੇਸ਼ਨ ਦਾ, ਆਪਾਂ ਵੀ ਟਰੈਕਟਰ ਤੇ ਆਏ ਆ, ਗੱਡੀ ਪਿੱਛੇ।
ਜੀ।
ਹਾਂ
ਇੱਥੇ ਸਰ ਉਹ ਪਿੱਛੇ ਪਿੱਛੇ ਆਉਂਦੇ ਸੀ, ਤਾਸ਼ ਪਿੰਡ 'ਚ ਐਮ ਐਲ ਏ ਆਇਆ ਸੀ, ਪਰ ਸ- ਉੱਥੇ ਸਾਨੂੰ ਗਾੜੀ ਨਹੀਂ ਹੋਣ ਦਿੱਤਾ ਜੀ।
ਹੂੰ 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 ਹੂੰ
ਹਾਂਜੀ, ਉਹ ਜਿਹੜੇ ਵੱਡੇ ਡੇਰੇ ਸੀ, ਵੀਹ ਵੀਹ ਕਿੱਲਿਆਂ ਦੇ ਮਾਲਕ ਸੀ, ਉਹ ਉਹਨਾਂ ਨੂੰ ਮਿਲ ਕੇ ਚਲਾ ਗਿਆ, ਸਾਨੂੰ ਗਰੀਬਾਂ ਨੂੰ ਨਹੀਂ ਪੁੱਛਿਆ ਉਹਨੇ।
ਹੂੰ ਹੂੰ
ਤੁਸੀਂ ਦੇ ਉੱਪਰ ਬੈਠਿਆ ਨਹੀਂ ਸਾਨੂੰ ਪੁੱਛਿਆ ਉਹਨੇ। ਅਸੀਂ ਮਗਰ ਮਗਰ ਫਿਰੇ ਹਾਂ ਵੀ ਮਿਲ ਕੇ ਜਾਣਗੇ, ਮਿਲ ਕੇ ਜਾਣਗੇ।
ਹੂੰ
ਸਿਰਫ ਦਸ ਮਿੰਟ ਉੱਥੇ ਖਲੋਤੇ, ਉਹਨਾਂ ਦੇ ਡੇਰੇ ਹੀ ਗਏ, ਜਿੰਨਾ ਜਿੰਨਾ ਦਾ ਵੀਹ ਵੀਹ ਕਿੱਲੇ ਪੈਲੀ ਸੀ।
ਹੂੰ
ਅਸੀਂ ਤੇ ਆਥੜੀ ਕਰਦੇ ਹਾਂ ਇੱਥੇ ਦਸ ਘਰ।
ਅੱਛਾ ਹੂੰ
ਹਾਂਜੀ, ਮਿਹਨਤ ਕਰਕੇ ਖਾਂਦੇ ਸੀ ਤੇ ਦਸ ਸਾਲਾਂ ਦੀ ਕਮਾਈ ਜਿਹੜੀ ਇੱਥੇ ਸਾਰੀ ਤਬਾਹ ਹੋ ਗਈ ਸਾਰੀ।
ਹੂੰ ਹੂੰ
ਹਾਂਜੀ।
ਬੜੀ ਇੱਕ ਸੀਰੀਅਸ ਸਿਚੁਏਸ਼ਨ ਹੈ।
ਜੀ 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 ਹੁਣ ਤੁਸੀਂ ਦੇ ਉੱਪਰ ਹੀ ਆ ਸਾਰਾ ਕਰ ਰਹੇ, ਤੰਬੂ ਲਾਏ ਆ, ਨਾ ਉੱਥੇ ਬੱਤੀ ਆ ਨਾ ਲੈਣਾ ਦੇਣਾ, ਉੱਥੇ ਸੱਪ ਦਾ ਡਰ ਵੀ ਹੈਗਾ, ਸਾਰਾ ਡਰ ਹੈਗਾ।
ਹੂੰ ਹੂੰ ਹੂੰ
ਤੇ ਬਾਕੀ ਰਾਸ਼ਨ ਤੇ ਸਰ ਉੱਥੇ ਮਿਲ ਰਿਹਾ, ਬਾਕੀ ਉੱਥੇ ਬਾਕੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਉੱਥੇ ਪਹੁੰਚ ਰਿਹਾ, ਨਾ ਕੋਈ ਐਮ ਐਲ ਏ ਤੱਕ ਹਜੇ ਤੱਕ ਪਹੁੰਚਿਆ, ਨਾ ਕੋਈ ਸਰਕਾਰ ਦਾ ਬੰਦਾ ਪਹੁੰਚਿਆ, ਨਾ ਕੋਈ ਆਪਣਾ ਹੋਰ ਕੋਈ ਪਹੁੰਚਿਆ ਜੀ।
ਹੂੰ ਨਹੀਂ, ਸਰਕਾਰ ਤਾਂ ਕਹਿ ਰਹੀ ਹੈ ਕਿ ਬਈ ਟਾਈਮ ਟੂ ਟਾਈਮ ਜਿਹੜੀਆਂ ਡਾਕਟਰੀ ਸਹਾਇਤਾ ਜਿਹੜੀਆਂ ਟੀਮਾਂ ਨੇ ਉਹ ਵੀ ਆ ਰਹੀਆਂ, ਅ, ਲੋਕਾਂ ਦੇ ਜਿੱਦਾਂ ਕਈ ਜਗ੍ਹਾ ਤੇ ਮੁਆਇਨਾ ਕਰਾਇਆ ਗਿਆ, ਕਿੰਨਾ ਨੁਕਸਾਨ ਹੈ, ਹਜੇ ਤੱਕ ਇੱਥੇ ਕੋਈ ਨਹੀਂ ਆਇਆ।
ਨਹੀਂ ਜੀ ਨਹੀਂ, ਡਾਕਟਰ ਆਉਂਦੇ ਆ, ਚਲੋ ਦਵਾਈਆਂ ਦੇ ਜਾਂਦੇ ਆ, ਰਾਸ਼ਨ ਦੇ ਜਾਂਦੇ ਆ, ਜਿਹੜੇ ਟੀਮਾਂ ਆਉਂਦੀਆਂ, ਵੀਰ ਭਰਾ ਆਉਂਦੇ, ਰਾਸ਼ਨ ਦੇ ਜਾਂਦੇ ਆ।
ਹੂੰ ਹੂੰ
ਵੀ ਕਈਆਂ ਨੂੰ ਪਤਾ ਹੀ ਨਹੀਂ ਵੀ ਇਹ ਡੇਰੇ ਰੁੜੇ ਆ ਜਾਂ ਨਹੀਂ ਰੁੜੇ, ਕਈਆਂ ਨੂੰ ਰਾਵਾਂ ਦਾ ਹੀ ਨਹੀਂ ਪਤਾ ਹਜੇ।
ਹੂੰ
ਬਾਕੀ ਹੁਣ ਚਲੋ
ਬਾਕੀ ਕਈ ਸੰਸਥਾ, ਸਾਰੀਆਂ ਸੰਸਥਾ ਮੈਂ ਲਗਭਗ ਪੰਜਾਬ ਦੀਆਂ ਜਿਹੜੀਆਂ ਲੋਕਾਂ ਦੀਆਂ ਮਦਦ ਕਰ ਰਹੀਆਂ, ਪਰ ਇਹ ਹੈ ਕਿ ਇੱਥੋਂ ਦੀ ਲੋਕੇਸ਼ਨ ਦਾ ਜਿਹੜਾ ਨਹੀਂ ਪਤਾ ਲੱਗਿਆ ਹਜੇ ਤੱਕ।
ਜੀ ਜੀ ਇੱਥੋਂ ਦੀ ਲੋਕੇਸ਼ਨ ਦਾ ਘੱਟ ਪਤਾ ਆ। ਹੁਣ ਚਲੋ ਵੀਡੀਓ ਵਾਇਰਲ ਹੋਏਗੀ, ਹੁਣ ਤਾਂ ਪਤਾ ਲੱਗੇਗਾ, ਫਿਰ ਪਹੁੰਚਣ ਦੀ ਕਿਰਪਾਲਤਾ ਕਰਨਗੇ ਜੀ।
ਹੂੰ ਤੇ ਇਹ ਜਿ- ਜਿਨ੍ਹਾਂ ਦਾ ਘਰ ਸੀਗਾ ਉਹ ਉਹ ਕਿੱਥੇ ਨੇ ਬਾਈ ਜੀ? ਤੁਹਾਡੇ ਸਾਂਢੂ ਸਾਹਿਬ ਸੀਗੇ?
ਇਹ ਵੀ ਹਾਂਜੀ ਹਾਂਜੀ, ਉਹ ਮੁੰਡਾ ਖੜਾ ਜੀ।
ਅੱਛਾ, ਬੁਲਾਓ।
ਹਾਂਜੀ।
ਸੋ ਤੁਸੀਂ ਵੇਖ ਸਕਦੇ ਹੋ ਕਿ ਬਈ ਘਰ ਦਾ ਨਾਮੋ ਨਿਸ਼ਾਨ ਤੱਕ ਖਤਮ ਹੋ ਗਿਆ ਤੇ ਇਹ ਬਾਈ ਜੀ ਮਦਦ ਕਰ ਰਹੇ ਸੀਗੇ ਕਿ ਕੁਛ ਨਾ ਕੁਛ ਕਿਸੇ ਕਮਰੇ ਦਾ ਪਤਾ ਲੱਗ ਜੇ, ਵੀ ਸਾਡਾ ਕੋਈ ਸਮਾਨ ਦਾ ਪਤਾ ਲੱਗ ਜੇ, ਪਰ ਹਜੇ ਤੱਕ ਨਹੀਂ ਨਹੀਂ ਲੱਭਿਆ। ਬਾਈ ਜੀ, ਕੀ ਨਾਮ ਹੈ?
ਗੁਰਨਾਮ ਸਿੰਘ।
ਗੁਰਨਾਮ ਜੀ, ਇਹ ਕਿ- ਕਿਸ ਰਾਤ ਦੀ ਗੱਲ ਹੈ ਜਦੋਂ ਤੁਹਾਨੂੰ ਅਹ, ਜਿਹੜਾ ਮਕਾਨ ਲੱਭਣਾ ਵੀ ਬੰਦ ਹੋ ਗਿਆ ਤੁਹਾਡਾ?
ਇਹ ਜੀ ਰਾਤ ਦਸ ਗਿਆਰਾਂ ਗਿਆਰਾਂ ਵਜੇ ਪਾਣੀ ਆਇਆ ਵਾ।
ਹਾਂ।
ਬਹੁਤ ਹੀ ਜ਼ਿਆਦਾ ਪਾਣੀ ਆ ਗਿਆ ਜਦੋਂ ਫਿਰ ਅਸੀਂ ਬੱਚੇ ਲੈ ਕੇ ਤੇ ਤੁਸੀਂ ਉੱਪਰ ਚਲ ਗਏ। ਜਾਨ ਆਪਾਂ ਮਸਾਂ ਬਚਾਈ ਹੈ, ਬੱਚੇ ਬਚਾਏ ਆ, ਬਾਕੀ ਦੇ ਸਮਾਨ ਬਹੁਤ ਜ਼ਿਆਦਾ ਸੀ ਸਾਡਾ ਕੀਮਤੀ ਜਿਹੜਾ ਥੱਲੇ ਰਹਿ ਗਿਆ, ਕੁਛ ਰੁੜ ਗਿਆ ਵਾ।
ਹੂੰ ਹੂੰ ਹੂੰ
ਬੈੱਡ, ਪੇਟੀ, ਫਰਿੱਜ, ਕੱਪੜੇ ਧੋਣ ਲਈ ਮਸ਼ੀਨ ਸੀ, ਇੱਕ ਟਰੰਕ ਹੀ ਸੀ ਸਾਡਾ, ਵਿੱਚ ਸੋਨਾ ਵੀ ਹੈਗਾ ਸੀ ਜੀ, ਅਤੇ ਬੱਚਿਆਂ ਦੇ ਪ੍ਰੂਫ ਰਾਫ ਸਾਰਾ ਕੁਛ, ਸਰਟੀਫਿਕੇਟ ਸਭ ਕੁਛ ਹੀ ਰੁੜ ਗਿਆ ਜੀ।
ਹੂੰ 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 ਹੂੰ। ਕੀ ਨਾਮ ਹੈ ਜੀ
ਵੀਰ ਸਿੰਘ, ਵੀਰ ਸਿੰਘ।
ਤੇ ਅਹ, ਉਸ ਟਾਈਮ ਜਦੋਂ ਪਾਣੀ ਆਇਆ ਤੇ ਤੁਹਾਨੂੰ ਉਹਦੇ ਹੱਥਾਂ ਪੈਰਾਂ ਦੀ ਪੈ ਗਈ ਹੋਊਗੀ?
ਹਾਂ, ਇੰਨੇ ਇੰਨਾ ਲੰਘ ਕੇ ਗਿਆ ਇੱਥੋਂ ਪਾਣੀ, ਲੰਘ ਕੇ ਗਿਆ।
ਹਾਂ।
ਸਾਡੇ ਕੋਲ ਇੱਕ ਇੱਕ ਗੱਲ ਦੇ ਸੂਟ ਗਿਆ ਸਾਡੇ ਕੋਲ, ਉਹ ਹੋਰ ਕੋਈ ਚੀਜ਼ ਨਹੀਂ ਸਾਡੀ ਨਿਕਲੀ।
ਹੂੰ
ਬੈੱਡ, ਪੇਟੀਆਂ, ਬਿਸਤਰੇ, ਕੰਬਲ ਬਹੁਤ ਲੈ ਕੇ, ਭਾਂਡਾ ਟੀਂਡਾ ਪੰਜ ਛੇ ਹਜ਼ਾਰ ਦਾ ਭਾਂਡੇ ਹਨ, ਬਹੁਤ ਜ਼ਿਆਦਾ ਭਾਂਡੇ ਲੈ ਕੇ ਕਮਾਈ ਕਰ ਕਰ ਬਣਾਇਆ ਸੀ। ਦਿਹਾੜੀਆਂ ਕਰਨੇ, ਕਮਾ ਕਰ ਕਰਕੇ ਆਪਣਾ ਸਮਾਨ ਬਣਾਇਆ ਸੀ।
ਹੂੰ
ਸਾਡਾ ਕੁਛ ਨਹੀਂ ਬਚਿਆ, ਨਾ ਕਿਸੇ ਨੇ ਅਜੇ ਤੱਕ ਕਿਸੇ ਨੇ ਸਾਡੀ ਸੁਣਾਈ ਕੀਤੀ।
ਹੂੰ।
ਜਿਹੜਾ ਸਾਡਾ ਸਮਾਨ ਹੈ।
ਕਈ ਬੱਚਿਆਂ ਦੇ ਸੁਪਨੇ ਹੋਣਗੇ, ਤੁਹਾਡੇ ਸੁਪਨੇ ਹੋਣਗੇ।
ਹਾਂ, ਮੈਂ ਬ- ਬੱਚਿਆਂ ਨੂੰ ਪੜ੍ਹਾ ਪੜ੍ਹਾ ਕੇ, ਮਿਹਨਤ ਕਰ ਕਰਕੇ ਪੜ੍ਹਾਉਂਦਾ ਹਾਂ।
ਹਾਂ। ਹੂੰ
ਜੋ ਆਸ਼ਾ ਸਾਡੀ ਪਰੇ ਕਰਨਗੇ, ਗਰੀਬ ਕੱਢਣ, ਗਰੀਬੀ ਸਾਡੀ ਕੱਢਣਗੇ।
ਹੂੰ
ਗਰੀਬੀ ਦਾ ਹਾਲ ਸਾਡਾ ਉਹ ਫਿਰ ਦਸਾਂ ਸਾਲਾਂ ਦਾ ਫਿਰ ਪਿੱਛੇ ਪੈ ਗਿਆ ਸਾਡਾ।
ਹੂੰ। ਨਹੀਂ, ਕਾਫੀ ਜਿਹੜੀਆਂ ਪੰਜਾਬ ਦੀਆਂ ਸੰਸਥਾ ਮਦਦ ਕਰ ਰਹੀਆਂ, ਹੁਣ ਉਹ ਦੇਖਣਗੇ, ਮੈਨੂੰ ਲੱਗਦਾ ਜ਼ਰੂਰ ਕੋਈ ਨਾ ਕੋਈ ਜਿਹੜਾ ਅੱਗੇ ਆਊਗਾ।
ਕੋਈ ਮਹਾਰਾਜ ਜੀ ਆ ਕੋਈ ਘੱਲੇਗਾ ਤਾਂ ਮਿਲੇਗਾ, ਨਹੀਂ ਤਾਂ ਨਹੀਂ, ਮੁ- ਮੁਸ਼ਕਲ ਹੀ ਹੈ। ਤੇ ਪਿੰਡ ਦੇ ਦੁਨੀਆ ਆਪ ਆਪਣੇ ਹੀ ਘਰ ਭਰਨ ਦੇ, ਕੋਈ ਨਹੀਂ ਇੱਕ ਦੂਜੇ ਦਾ ਸੋਚਦਾ।
ਹੂੰ ਹੂੰ
ਅਸੀਂ ਆਪਣੇ ਉਧਰ ਦੇ ਹੀ ਨਾਲੇ ਦੇ ਹਾਂ, ਜਿਹੜਾ ਇੱਥੇ ਆਏ ਹਾਂ, ਮਿਹਨਤ ਕਰਨ ਆਏ ਹਾਂ, ਤੇ ਇੱਥੇ ਸਾਨੂੰ ਬੈਠਿਆਂ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਹਨ।
ਹੂੰ ਹੂੰ ਹੂੰ
ਇੱਦਾਂ ਹੀ ਆ ਲੱਗ ਗਿਆ ਇੱਥੇ, ਬੱਚੇ ਪੜ੍ਹਾ ਲਏ ਇੱਥੇ। ਅਸੀਂ ਗਾਂਹ ਆਪਣੇ ਕਾਰੋਬਾਰ ਕਰਨ ਲੱਗ ਪਏ। ਅਸੀਂ ਆਖਿਆ ਥਾਂ ਥੀ ਪਾ ਲੈ ਕੇ ਇੱਥੇ ਬਣਾ ਲਾਂਗੇ ਥਾਂ, ਤੇ ਬਣਾਇਆ ਸਾਰਾ, ਕਮਰੇ ਦੋ ਹੀ, ਇੱਕ ਬਰਾਂਡਾ ਸੀ, ਸਾਰਾ ਹੀ ਬਰਬਾਦੀ ਹੋ ਗਈ ਠੱਠ ਕੇ, ਇੱਕ ਚੀਜ਼ ਵੀ ਨਹੀਂ ਲੱਭਣ ਦੀ ਸਾਡੀ ਤੇ ਸੂਈ ਜਿੰਨੀ।
ਹੂੰ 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 ਹੂੰ। ਤੇ ਹੁਣ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੋਵੇ?
ਅਜੇ ਕੋਈ ਤੱਕ ਨਹੀਂ।
ਤੁਸੀਂ ਵੀ ਉੱਥੇ ਤੁਸੀਂ ਤੇ ਹੀ ਰਹਿ ਰਹੇ ਹੋ?
ਤੁਸੀਂ ਤੇ ਰਹਿਣ, ਤੁਸੀਂ ਤੇ।
ਉੱਥੇ ਬੱਤੀ ਹੈ, ਕੋਈ ਸੁਵਿਧਾ ਹੈ?
ਬੱਤੀ ਤੇ ਨਹੀਂ ਹੈਗੀ ਅਜੇ, ਅਜੇ ਨਹੀਂ ਲਾਈ ਤਾਂ ਕੋਈ ਨਹੀਂ ਅਜੇ।
ਹਾਂ।
ਅਜੇ ਸਰਕਾਰ ਜਿਹੜੀ ਦੇਣ ਦਾ ਹੀ ਹੈ ਮੱਛਰ ਟੂ ਉਹ ਲਾ ਕੇ ਸੌਂਦਾ ਰਾਤ।
ਹੂੰ ਹੂੰ
ਬਹੁਤ ਮੰਦਾ ਹਾਲ ਸਾਡਾ, ਬਹੁਤ ਜ਼ਿਆਦਾ ਹੀ ਕਿ ਨਾ ਕੋਈ ਕਿਸੇ ਨੇ ਰਾਸ਼ਨ ਕੱਚਾ ਮਿਲਦਾ, ਉਹ ਹੀ ਬਣਾਈਦਾ, ਹੋਰ ਕੁਛ।
ਹੂੰ। ਸੋ ਤੁਸੀਂ ਦੇਖ ਸਕਦੇ ਹੋ, ਇਹ ਹੈ ਲੋੜਵੰਦ ਪਰਿਵਾਰ ਜਿਨ੍ਹਾਂ ਨੂੰ ਹਜੇ ਤੱਕ ਜਿਹੜੀ ਮਾਲੀ ਸਹੂਲਤ ਹੈ ਉਹ ਨਹੀਂ ਪਹੁੰਚ ਸਕੀ। ਮੈਂ ਸਾਰਿਆਂ ਅੱਗੇ ਇਹ ਬੇਨਤੀ ਕਰਾਂਗਾ, ਕਈ ਸੰਸਥਾ ਜਿਹੜੀਆਂ ਅੱਗੇ ਆ ਰਹੀਆਂ, ਪੰਜਾਬ ਦੀਆਂ ਸਾਰੀਆਂ ਸੰਸਥਾ ਲਗਭਗ ਕੰਮ ਕਰ ਰਹੀਆਂ, ਤੇ ਇੱਥੇ ਜ਼ਰੂਰ ਪੁੱਜਣ ਤੇ ਇਹਨਾਂ ਲੋਕਾਂ ਦੀ ਜਿਹੜੀ ਮਦਦ ਕਰਨ। ਬਹੁਤ ਬਹੁਤ ਧੰਨਵਾਦ।